ਸੇਵੀਆ ਤਹਿਨਿਸ ਸਹਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮ ਦੀ ਨੂਰ ਅਰਸੋਂਹ ਕੁਰ ਸੋਂਹ ਝਟੀ ਆ ਫਦੜਟੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੇ ਕਟਿਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾਸਾਹ ਦੇਸੁ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾਹੋ ਸਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾਸਾ ਹੋ ਦੇਸੁ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ नाम गुरु हे जी साहेबजी सोरठ महल्ला ਤੀਜਾ ਕਾਰ ਪਹਿਲਾ ਤਿਤਕੀ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਭਗਤ ਦੀ ਸਦਾ ਤੂੰ ਰੱਖਦਾ ਹਾਰੇ ਜੀਓ ਧੋਰੇ ਤੂੰ ਰੱਖਦਾ ਆਇਆ ਰਹਿਲਾਦ ਜਾਨ ਤੂੰ ਦਰਾਖੇ ਲਾਏ ਹਾਰੇ ਜੀਓ ਹਰਨਾਖਸ ਮਾਰੇ ਪਚਾਇਆ ਗੋਰਮੁਖਾ ਨੋ ਪਰਤੀਤ ਹੈ ਹਾਰੇ ਜੀਓ ਮਨ ਮੁਖ ਪਰਮੈ ਪੁਲਾਇਆ ਭਗਤ ਦੀ ਸਦਾ ਤੂੰ ਰੱਖਦਾ ਹਾਰੇ ਦੀਓ ਤੋਰੇ ਤੂੰ ਰੱਖਦਾ ਆਇਆ ਰਹਿ ਲਾਦ ਜਾਨ ਤੁਦ ਰਾਖੇ ਲਾਈ ਹਾਰੇ ਜੀਓ ਹਰਨਾਖ ਸੋ ਮਾਰੇ ਪਚਾਇਆ ਗੁਰਮੁਖਾਂ ਨੋ ਪਰਤੀਤ ਹਾਰੇ ਜੀਓ ਮਨ ਮੁਖ ਪਰਮੈ ਪੁਲਾਇਆ ਹਾਰੇ ਜੀ ਇਹ ਤੇਰੀ ਵਡਿਆਈ Pagetaki pajerak suami Paget teri sarang Rahau Pagetano jam johin nak sakai ਤਾਲੁ ਨ ਨੀੜਾ ਜਾਈ ਕੇਵਲ ਰਾਮ ਨਾਮੋ ਮਾਨ ਵਸਿਆ ਨਾਮੇ ਹੀ ਮੁਕਤੇ ਪਾਈ ਰਿੱਧ ਸਿੱਧ ਸਭ ਭਗਤਾ ਚਰਣੀ ਲੱਗੀ ਗੁਰ ਕਾ ਸਹਜ ਸੁਭਾਈ ਮਨ ਮੁਖਾ ਨੋ ਪਰਤੀਤ ਨ ਆਵੀ ਅੰਤਰੇ ਲੋਭ ਸੁਆਉ ਬੋਰ ਮੁਖੇ ਹਿਰਦਾ ਸਬਦ ਨ ਪਿੱਦੇਓ ਹਾਰੇ ਨਾਮ ਨ ਲੱਗਾ ਪਾਉ ਪਟ ਪਾਜ ਲਹਿਜਾਸੀ ਮਨ ਮੁਖ ਫੀਕਾ ਅਲਾਓ ਪਗਤਾ ਵਿੱਚ ਆਪੇ ਵਰਤਦਾ ਪ੍ਰਭ ਜੀ ਪਗਤੀ ਹੋ ਤੂ ਜੱਤ ਮਾਇਆ ਮੋਹ ਸਭ ਲੋਕ ਹੈ ਤੇਰੀ ਤੂੰ ਇੱਕੋ ਪਰਖ ਬਿਦਾਤਾ ਹੋ ਮੈਂ ਮਾਰੇ ਮਨ ਸ ਮਨ ਹੀ ਸਮਾਨੀ ਬੁਰ ਕ ਸਬ ਦੇ ਪਛਾਤਾਲ ਅਚਿੰਤ ਕੰਮ ਕਰੇ ਪ੍ਰਭ ਤਿੰਨ ਕੇ ਜੇਨ ਹਾਰੇ ਕਾ ਨਾਮ ਪਿਆਰਾ ਗੁਰ ਪਰਸਾਦੇ ਸਦਾ ਮਨ ਵਸਿਆ ਸਾਬੇ ਕਾ ਜਸ ਵਾਰਣ ਹਾਰਾ ਉਨਾਂ ਕੀ ਰੀਸ ਕਰੇ ਸੋ ਵੇਗੁੱਚਾ ਜੇਨ ਹਾਰੇ ਪ੍ਰਭ ਹੈ ਰਖਵਾਰਾ ਬੇਨ ਸਤ ਗੁਰ ਸੇਵੇ ਕਿਨਾ ਇਨ ਪਾਇਆ मन पाओ के मुए बेल लाई आव हे जाव हे ठोर न पाव हे दुख मह दुख समाई ਗੁਰਮੁਖੇ ਹੋਵਾ ਸੁਅੰਮ੍ਰਿਤ ਪੀਵਾ ਸਹਜ ਸਾਚੇ ਸਮਾਈ ਬਿਨ ਸਤ ਗੁਰ ਸੇਵੇ ਜਨਮੋਂ ਛੁਡਦਾ ਇਹ ਅਨੇਕ ਕਰਮ ਕਰਾ ਅਧਿਕਾਈ ਵੇਦ ਪੜ੍ਹੇ ਤਾ ਬਾਤ ਬਖਾਨ ਹੈ ਬੇਨ ਹਾਰੇ ਪੱਤੇ ਗਵਾਈ ਸੱਚਾ ਸਤ ਗੁਰ ਸਾਚੀ ਜਿਸ ਬਾਣੀ ਬਾਜ ਛੁਟ ਹੈ ਗੁਰ ਸਰਣਾਈ ਜੇਨ ਹਾਰੇ ਮਾਨ ਵਸਿਆ ਸੇਦਾਰ ਸਾਚ ਕੀ ਬਾਰ ਸੱਚੇ ਸੱਚਿਆਰਾ ਉਹਨਾਂ ਦੀ ਸੋਬਾ ਜੋਗੇ ਜੋਗੇ ਹੋਈ ਕੋਈ ਨ ਮੇਟਣ ਹਾਰਾ ਨਕ ਤਿੰਨ ਕਾ ਸਦ ਬਿਨਹਾਰ ਜਿਨ ਹਾਰੇ ਰਾਖੀਆਂ ਓਰੇ ਤਾਰਾ ਜਿਨ ਹਾਰੇ ਮਾਨ ਵਸਿਆ ਸੇ ਤਾਰੇ ਸਤ ਕੀ ਦਾਰੇ ਸੱਚੀ ਯਾਰਾ ਉਹਨਾਂ ਦੀ ਸੋਬਾ ਜੋਗੇ ਜੋਕੇ ਹੋਈ ਕੋਈ ਨ ਮੇਟਣ ਹਾਰਾ ਨਾਨਕ ਤਿੰਨ ਕਾ ਸਦ ਬਲਿਹਾਰਾ ਜੇਨ ਹਾਰੇ ਰੱਖਿਆ ਓਰੇ ਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਘਰ ਪਹਿਲਾ ਤੇ ਤੁਕੀ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਪਗਤਾ ਦੀ ਸਦਾ ਤੂ ਰੱਖਦਾ ਹਾਰੇ ਜੀਉ ਤੋਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਾਨ ਤੁਦ ਰਾਖੇ ਲਏ ਹਾਰੇ ਜੀਓ ਹਰਨਾਖਸ ਮਾਰੇ ਪਚਾਇਆ ਗੁਰਮੁਖਾ ਨੋ ਪਰਤੀਤ ਹੈ ਹਾਰੇ ਜੀਓ ਮਨ ਮੁਖ ਭਰਮ ਭੁਲਾਇਆ